ਹੋ ਕੇ
ਆਪਾਂ ਇਹ ਮਸ਼ੀਨ ਬਣਾਈ ਹੈ। ਇਸ ਮਸ਼ੀਨ ਵਿੱਚ ਕੀ ਕਰਨਾ ਹੈ, ਇਹਦੇ ਵਿੱਚ ਫਰਟੀਲਾਈਜ਼ਰ ਪਾ ਦੇਣਾ ਆਪਾਂ। ਫਰਟੀਲਾਈਜ਼ਰ ਪਾ ਕੇ ਇੱਥੋਂ ਬਟਨ ਔਨ ਕਰਾਂਗੇ ਤੇ ਇਹ ਸਾਰਾ ਇਦਾਂ ਛਿੱਟਾ ਮਾਰਦਾ ਹੈ।
ਲਾਈਕ this.
ਇਦਾਂ।
ਇਹ ਦੂਰ, ਕਾਫੀ ਦੂਰ।
ਕਾਫੀ ਦੂਰ ਤੱਕ ਇਹ ਮਾਰ ਦਿੰਦਾ। ਤੇ ਆਪਾਂ ਹਾਲੇ ਜਿੱਦਾਂ ਲਾਰਜ ਸਕੇਲ ਫਾਰਮਰਸ ਹੈ, ਜਿਨ੍ਹਾਂ ਦੀ ਜ਼ਮੀਨ ਬਹੁਤ ਜ਼ਿਆਦਾ ਹੈ, ਉਹਨਾਂ ਲਈ ਉਹ ਤਾਂ ਮਹਿੰਗੀਆਂ ਮਸ਼ੀਨਸ ਖਰੀਦ ਲੈਂਦੇ ਜਿੱਦਾਂ ਟਰੈਕਟਰ ਦੇ ਪਿੱਛੇ ਲਗਾਉਣ ਲਈ, ਪਰ ਜਿਹੜੇ ਛੋਟੇ ਫਾਰਮਰਸ ਹੈ, ਮਾਰਜਨਲ ਫਾਰਮਰਸ ਹੈ, ਉਹਨਾਂ ਲਈ ਬਹੁਤ ਔਖਾ ਹੁੰਦਾ ਹੈ। ਇਸ ਲਈ ਇਹ ਮਸ਼ੀਨ ਆਪਾਂ ਉਹਨਾਂ ਲਈ ਬਣਾਈ ਹੈ। ਤੇ ਚੇਤਨ ਠਾਕੁਰ ਨਾਮ ਹੈ ਜੀ, ਮੈਂ ਸੈਂਟ ਪੌਲਸ ਕਨਵੈਂਟ ਸਕੂਲ 'ਚ ਪੜ੍ਹਦਾ ਤੇ ਮੈਂ 10th class ਦਾ ਸਟੂਡੈਂਟ ਹਾਂ। ਸਰ, ਆਪਾਂ ਇੱਕ ਮਸ਼ੀਨ ਬਣਾਈ ਹੈ। ਜਿੱਦਾਂ ਫਾਰਮਰਸ ਜਿਹੜੇ ਹੁੰਦੇ ਆ ਸਾਡੇ ਫਾਰਮਰਸ ਬਹੁਤ ਸਾਡੇ ਲਈ ਹਾਰਡ ਵਰਕ ਕਰਦੇ ਆ ਤੇ ਉਹ ਕ੍ਰੌਪਸ ਸਾਡੇ ਲਈ ਬਣਾਉਂਦੇ ਆ, ਪਰ ਕਈ ਵਾਰ ਇਦਾਂ ਹੁੰਦਾ ਵੀ ਉਹਨਾਂ ਦਾ ਕ੍ਰੌਪ ਦਾ ਪੂਰਾ ਫਰੂਟ ਨਹੀਂ ਮਿਲ ਪਾਉਂਦਾ, ਇਸ ਲਈ ਉਹ ਫਰਟੀਲਾਈਜ਼ਰ ਯੂਜ਼ ਕਰਦੇ ਆ। ਹੁਣ ਫਰਟੀਲਾਈਜ਼ਰ ਯੂਜ਼ ਕਰਨ ਦਾ ਇੱਕ ਤਰੀਕਾ ਹੈ ਬ੍ਰੌਡਕਾਸਟਿੰਗ ਮੈਥਡ, ਜਿਹਦੇ ਵਿੱਚ ਉਹ ਪੂਰੇ ਖੇਤ ਦੇ ਵਿੱਚ ਜਾ ਕੇ ਛਿੱਟਾ ਮਾਰਦੇ ਆ। ਇਹ ਦੇਖਿਓ ਇਦਾਂ।
ਇਹਨਾਂ ਵਿੱਚ ਛਿੱਟਾ ਮਾਰਦੇ ਆ, ਬਾਂਹ 'ਚ ਪਾ ਕੇ ਮਾਰਦੇ ਆ। ਆ ਇੱਥੇ ਹੁੰਦੀ ਗੱਠ ਜੀ ਹੁੰਦੀ ਹੈ, ਜਿਹੜਾ ਇੱਥੇ ਸਰਵਾਈਕਲ ਹੋ ਜਾਂਦਾ ਇਹ ਪ੍ਰੋਬਲਮ, ਸਰਵਾਈਕਲ ਦੀ ਪ੍ਰੋਬਲਮ। ਇਹ ਤੋਂ ਇੰਸਪਾਇਰ ਹੋ ਕੇ
ਆਪਾਂ ਇਹ ਮਸ਼ੀਨ ਬਣਾਈ ਹੈ। ਇਸ ਮਸ਼ੀਨ ਵਿੱਚ ਕੀ ਕਰਨਾ ਹੈ, ਇਹਦੇ ਵਿੱਚ ਫਰਟੀਲਾਈਜ਼ਰ ਪਾ ਦੇਣਾ ਆਪਾਂ। ਫਰਟੀਲਾਈਜ਼ਰ ਪਾ ਕੇ ਇੱਥੋਂ ਬਟਨ ਔਨ ਕਰਾਂਗੇ ਤੇ ਇਹ ਸਾਰਾ ਇਦਾਂ ਛਿੱਟਾ ਮਾਰਦਾ ਹੈ।
ਲਾਈਕ this.
ਇਦਾਂ।
ਇਹ ਦੂਰ, ਕਾਫੀ ਦੂਰ।
ਕਾਫੀ ਦੂਰ ਤੱਕ ਇਹ ਮਾਰ ਦਿੰਦਾ। ਤੇ ਆਪਾਂ ਹਾਲੇ ਜਿੱਦਾਂ ਲਾਰਜ ਸਕੇਲ ਫਾਰਮਰਸ ਹੈ, ਜਿਨ੍ਹਾਂ ਦੀ ਜ਼ਮੀਨ ਬਹੁਤ ਜ਼ਿਆਦਾ ਹੈ, ਉਹਨਾਂ ਲਈ ਉਹ ਤਾਂ ਮਹਿੰਗੀਆਂ ਮਸ਼ੀਨਸ ਖਰੀਦ ਲੈਂਦੇ ਜਿੱਦਾਂ ਟਰੈਕਟਰ ਦੇ ਪਿੱਛੇ ਲਗਾਉਣ ਲਈ, ਪਰ ਜਿਹੜੇ ਛੋਟੇ ਫਾਰਮਰਸ ਹੈ, ਮਾਰਜਨਲ ਫਾਰਮਰਸ ਹੈ, ਉਹਨਾਂ ਲਈ ਬਹੁਤ ਔਖਾ ਹੁੰਦਾ ਹੈ। ਇਸ ਲਈ ਇਹ ਮਸ਼ੀਨ ਆਪਾਂ ਉਹਨਾਂ ਲਈ ਬਣਾਈ ਹੈ। ਤੇ ਜਦੋਂ ਇਹ ਹਾਲੇ ਇੱਕ ਪ੍ਰੋਟੋਟਾਈਪ ਹੈ, ਜਦੋਂ ਸਾਡੀ ਮਸ਼ੀਨ ਸਾਨੂੰ ਸਪਾਂਸਰਸ਼ਿਪ ਮਿਲੇਗੀ, ਬਹੁਤ ਵਧੀਆ ਬਣੇਗੀ ਤੇ ਆਪਾਂ 2000 ਦੇ ਅੰਦਰ ਅੰਦਰ ਇਹ ਮਸ਼ੀਨ ਸਮਾਲ ਸਕੇਲ ਫਾਰਮਰਸ ਨੂੰ ਮੁਹੱਈਆ ਕਰਾਵਾਂਗੇ, ਜਿਹੜੀ ਉਹਨਾਂ ਲਈ ਵੈਲ ਹੈਲਪਫੁਲ ਹੋਏਗੀ ਤੇ ਟਾਈਮ ਵੀ ਕੰਜ਼ਿਊਮ ਘੱਟ ਕਰੇਗੀ। ਇੱਕ ਤਾਂ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਸਰਵਾਈਕਲ ਦੀ ਇਸ ਨੌਟ ਦੇ ਕਾਰਨ ਹੁੰਦੀ ਹੈ ਗਲੇ 'ਚ, ਉਹ ਘਟੇਗੀ। ਆਪਾਂ ਇਹ ਬੈਕ ਦੇ ਸਟ੍ਰੈਪਸ ਹੈਗੇ ਆ, ਇਹਦੇ ਨਾਲ ਨਾ ਕੋਈ ਸਰਵਾਈਕਲ ਦੀ ਪ੍ਰੋਬਲਮ ਹੋਏਗੀ, ਨਾ ਕੋਈ ਹੋਰ ਪ੍ਰੋਬਲਮ ਹੋਏਗੀ। ਦੂਜੀ ਜਿਹੜਾ ਕਿੰਨਾ ਮੈਨੂਅਲ ਪਾਵਰ ਲੱਗਦਾ ਪੂਰੇ ਖੇਤ 'ਚ, ਗਰਮੀ ਦੇ ਵਿੱਚ ਕਿਸਾਨ ਜਿਹੜਾ ਹੈਗਾ ਛੱਟਾ ਮਾਰ ਕੇ ਜਾਂਦਾ ਹੈ, ਉਹ ਬਹੁਤ ਗਰਮ, ਮਤਲਬ ਮੈਨੂਅਲ ਪਾਵਰ ਬਹੁਤ ਜ਼ਿਆਦਾ ਲੱਗਦੀ ਹੈ। ਇਸ ਲਈ ਆਪਾਂ ਇਹ ਪਾਵਾਂਗੇ, ਇਹ ਸਿਰਫ ਉਹ ਲੈ ਕੇ ਬਾਲਟੀ ਨੂੰ ਲੈ ਕੇ ਘੁੰਮੇਗਾ ਤੇ ਉਹਦੇ ਵਿੱਚ ਜਿੰਨਾ ਉਹਦਾ ਫਰਟੀਲਾਈਜ਼ਰ ਹੈ ਸਾਰੇ ਖੇਤ 'ਚ ਹੋ ਜਾਏਗਾ, ਜਿਹੜਾ ਉਹਦੇ ਲਈ ਵੀ ਬਹੁਤ ਸੌਖਾ ਕੰਮ ਹੈ ਤੇ ਟਾਈਮ ਕੰਜ਼ਿਊਮਿੰਗ ਵੀ, ਬਹੁਤ ਟਾਈਮ ਲੱਗਦਾ ਉਹਦੇ ਵਿੱਚ ਕਿਸਾਨ ਨੂੰ, ਤੇ ਇਹ ਟਾਈਮ ਵੀ ਘੱਟ ਯੂਜ਼ ਕਰੇਗਾ। ਇਸ ਲਈ ਇਹ ਮਸ਼ੀਨ ਬੜੀ ਯੂਜ਼ਫੁਲ ਹੈਗੀ ਉਹ ਕਿਸਾਨ ਦੇ ਲਈ।
ਇਸ ਦੇ ਨਾਲ
ਇਹਦੇ ਵਿੱਚ ਹਲੇ ਇਹ ਜਿਹੜਾ ਤੁਸੀਂ ਪ੍ਰੋਟੋਟਾਈਪ ਦੇਖ ਰਹੇ ਆ, ਇਹ ਪੂਰੇ 400 ਰੁਪਏ ਦੇ ਵਿੱਚ ਬਣਿਆ ਹੈ। ਬਸ ਇੱਕ ਬੈਟਰੀ ਹੈ ਜਿਹੜੀ ਚੀਜ਼ ਮਹਿੰਗੀ ਹੈ। ਬੈਟਰੀ ਨੂੰ ਆਪਾਂ ਸੋਚ ਰਹੇ ਹਾਂ ਵੀ ਜਿੱਦਾਂ ਸਾਨੂੰ ਸਪਾਂਸਰ ਮਿਲੇਗੀ, ਇਹਨੂੰ ਆਪਾਂ ਹੋਰ ਵਧੀਆ ਕਰ ਰਹੇ ਹਾਂ ਤੇ ਇਹਦੇ ਵਿੱਚ ਆਪਾਂ ਬੈਟਰੀ ਦੀ ਜਗ੍ਹਾ ਸੋਲਰ ਪੈਨਲ ਲਗਾ ਦਾਂਗੇ, ਜਿਹੜੀ ਕਿ ਪੂਰੀ ਦੀ ਪੂਰੀ ਮਸ਼ੀਨ 2000 ਦੇ ਅੰਦਰ ਅੰਦਰ ਤਿਆਰ ਹੋ ਜਾਏਗੀ ਤੇ ਕਿਸਾਨ ਦੇ ਹੱਥ 'ਚ ਹੋਏਗੀ।
ਨਾਲ ਇਸ ਦੇ ਨਾਲ ਇਹ ਵੀ ਕਰ ਸਕਦੇ ਆ, ਇੱਕ ਚੀਜ਼ ਜੀ ਲਾਵਾਂ ਜਿਹੜਾ ਕੰਟਰੋਲ ਕਰੇਗੀ ਇਹਨੂੰ। ਜਿੰਨਾ ਤੁਸੀਂ ਕਿੰਨਾ ਕਰ ਸਕਦੇ, ਕਿੰਨਾ ਫੈਲਾਉਣਾ ਚਾਹੁੰਦੇ, ਕਿੰਨਾ ਢੇਰ ਪਾ ਸਕਦੇ ਆ, ਉਹ ਚੀਜ਼ ਲਾਵਾਂਗੇ।
ਛਿੱਟੇ ਦੇ ਹਿਸਾਬ ਨਾਲ, ਜਿੱਦਾਂ ਘੱਟ ਛਿੱਟਾ ਮਾਰਨਾ, ਜ਼ਿਆਦਾ ਛਿੱਟਾ ਮਾਰਨਾ,
ਜਾਣਾ ਫਰਟੀਲਾਈਜ਼ਰ ਪਾਉਣਾ। ਇਹ ਹੈ। ਜੇ ਸਾਨੂੰ ਸਭ ਕੁਝ ਮਿਲ ਜਾਂਦੀ, ਪੈਸੇ ਦਿੰਦੇ ਸਕੂਲ ਵਾਲੇ ਦਾ ਬਣਾਉਣ ਨੂੰ, ਆਈ 100 ਇੱਧਰ ਮਾਡਲ ਗਿਫਟ ਕਰਾਂਗੇ ਕਿਸਾਨਾਂ ਨੂੰ।
ਕਿਵੇਂ ਤੁਹਾਡੇ ਦਿਮਾਗ 'ਚ, ਕਿਵੇਂ ਮਾਈਂਡ ਵਿੱਚ ਆਇਆ ਕਿ ਅਸੀਂ ਇਹ ਬਣਾਈਏ ਪ੍ਰੋਜੈਕਟ?
ਸਾਡੇ ਸਕੂਲ ਦੇ ਵਿੱਚ ਸਰ ਐਗਜ਼ੀਬਿਸ਼ਨ ਸੀਗੀ। ਸਾਰੇ ਬੱਚੇ ਸੋਚ ਰਹੇ ਸੀਗੇ ਕਿ ਆਪਾਂ ਪ੍ਰੋਜੈਕਟ ਬਣਾਉਣਾ, ਪ੍ਰੋਜੈਕਟ ਬਣਾ ਰਹੇ, ਸਾਰੇ YouTube ਤੋਂ ਦੇਖ ਰਹੇ ਸੀਗੇ ਤੇ ਮੈਂ ਸੋਚਿਆ ਕਿ ਕੁਝ ਅਲੱਗ ਕਰਾਂ। ਮੈਂ ਇਹ ਦੋਸਤ ਹੈ ਮੇਰਾ, ਇਹਦੀ ਫੈਮਿਲੀ ਫਾਰਮਿੰਗ ਫੈਮਿਲੀ ਹੈ, ਮੈਂ ਤੋਂ ਜਾ ਕੇ ਪੁੱਛਿਆ, ਮੈਂ ਬੋਲਿਆ ਫਾਰਮਿੰਗ ਦੇ ਵਿੱਚ ਇਦਾਂ ਦੀ ਕੋਈ ਚੀਜ਼ ਹੈਗੀ ਹੈ ਜਿਹਦੇ ਵਿੱਚ ਤੈਨੂੰ ਔਖੀ ਲੱਗਦੀ ਕਰਨੀ? ਤੇ ਇਹਨੇ ਮੈਨੂੰ ਦੱਸਿਆ ਕਿ ਛਿੱਟਾ ਮਾਰਨਾ ਹੁੰਦਾ ਆ, ਉਹ ਬਹੁਤ ਔਖਾ ਹੁੰਦਾ ਆ, ਉਹਦੇ ਲਈ ਮਸ਼ੀਨ ਤਾਂ ਆਂਦੀ ਹੈ ਟਰੈਕਟਰ ਦੇ ਲਾਉਣ ਪਿੱਛੇ, ਪਰ ਇੱਥੇ ਇੰਡੀਆ ਦੇ ਵਿੱਚ ਹਲੇ ਛੋਟੀ ਮਸ਼ੀਨ ਕੋਈ ਛੋਟੇ ਫਾਰਮਰਸ ਦੇ ਲਈ ਨਹੀਂ ਅਵੇਲੇਬਲ। ਤਾਂ ਫਿਰ ਉਹਦੇ ਤੋਂ ਆਪਾਂ ਇੰਸਪਾਇਰ ਲੈ ਕੇ ਇਹ ਚੀਜ਼ ਤੇ ਪਹੁੰਚੇ ਹਾਂ ਹਜੇ।
ਕਿੰਨੇ ਕੁ 'ਚ ਜੇਕਰ ਤਿਆਰ ਹੋ ਜਾਏਗੀ, ਜੇਕਰ ਇਸ ਨੂੰ ਤਿਆਰ ਕਰਨਾ ਹੋਵੇ?
2000 ਦੇ ਅੰਦਰ ਅੰਦਰ ਇਹ ਚੀਜ਼ ਤਿਆਰ ਹੋ ਜਾਏਗੀ।
ਸੋਲਰ ਪੈਨਲ ਲਾ ਕੇ, ਸਭ ਕੁਝ ਫਿਟਿੰਗ ਕਰਾ ਕੇ 2000 ਚ ਕਰ ਦਾਂਗੇ।
ਸਭ ਕੁਝ ਕਰਕੇ 2000 ਦੇ ਅੰਦਰ ਅੰਦਰ ਇਹ ਚੀਜ਼ ਤਿਆਰ ਹੋ ਜਾਏਗੀ, ਫਾਈਨਲ ਪ੍ਰੋਡਕਟ ਜਿਹੜਾ ਹੋਏਗਾ।
ਪੇਰੈਂਟਸ ਵੇਟ ਕਰ ਰਹੇ ਆ, ਫਿਰ ਉਹਨਾਂ ਨੇ ਵੀ ਆਉਣਾ ਹੈ। ਤਾਂ ਜੇ ਤੁਸੀਂ ਪ੍ਰੋਜੈਕਟ ਸਾਰੇ ਦੇਖ ਲਏ ਤਾਂ ਪਲੀਜ਼ ਤੁਸੀਂ
ਚੱਲ
ਇਹਦੇ ਵਿੱਚ ਜਿੱਦਾਂ ਇਹ ਪਾ ਕੇ ਔਨ ਕਰਾਂਗੇ, ਇੱਦਾਂ ਛਿੱਟਾ ਮਾਰ ਰਿਹਾ ਸਾਰਾ।
ਦੂਸਰੇ ਗੇਟ ਤੋਂ ਐਗਜ਼ਿਟ ਕਰ ਸਕਦੇ ਹੋ।
ਹਲੇ ਜਿੱਦਾਂ ਇਹ ਛਿੱਟਾ ਮਾਰਨਾ ਮੁਸ਼ਕਿਲ ਹੋ ਰਿਹਾ, ਤੇ ਇਸ ਲਈ ਆਪਾਂ ਇਹਦੇ ਵਿੱਚ ਡਿਵੈਲਪਮੈਂਟ ਦੇ ਵਿੱਚ ਆਪਾਂ ਇੱਕ ਹੋਰ ਕਰਾਂਗੇ। ਸਾਡੇ ਕੋਲ ਟਾਈਮ ਘੱਟ ਸੀਗਾ ਜਿੱਦਾਂ, ਤੇ ਆਪਾਂ ਇੱਕ ਵੀ ਸ਼ੇਪ ਬਣਾਵਾਂਗੇ ਜਿਹਦੇ ਵਿੱਚ ਆਹ ਕਰਨ ਦੀ ਵੀ ਜ਼ਰੂਰਤ ਨਹੀਂ ਹੋਏਗੀ, ਬਸ ਇਹ 'ਚ ਫਰਟੀਲਾਈਜ਼ਰ ਪਾਵਾਂਗੇ, ਇਹਨੂੰ ਲੈ ਕੇ ਬਸ ਘੁੰਮਣਾ ਕਿਸਾਨ ਨੇ, ਹੋਰ ਕੋਈ ਕਿਸਾਨ ਦਾ ਕੰਮ ਨਹੀਂ ਰਿਹਾ।
ਵੀ ਸ਼ੇਪ ਬਣਾਵਾਂਗੇ, ਆਪਣੇ ਆਪ ਨੀਚੇ ਗਿਰ ਜਾਏਗਾ।